ਹਾਂਜੀ ਗਾਇਸ, ਉਮੀਦ ਕਰਦੇ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਅੱਜ ਦਾ ਬਲੌਗ ਆਪਣਾ ਹੈਗਾ ਆ ਕਿ ਆਪਾਂ ਹੁਣ ਸਵੇਰੇ ਉੱਠ ਗਏ ਆ ਤੇ ਆਪਾਂ ਹੈਗੇ ਹਸਪੀਟਲ, ਫੇਮਸ ਹਸਪੀਟਲ ਆ ਜਲੰਧਰ। ਤੇ ਆਪਾਂ ਹੁਣ ਚੱਲੇ ਸੀਗੇ ਚਾਹ ਲੈਣ ਤੇ ਹੁਣ ਆਪਾਂ ਚਾਹ ਲੈ ਆਈਏ। ਕੰਟੀਨ ਚੋਂ ਚਾਹ ਲੈਣੇ ਜਾ ਕੇ। ਕੰਟੀਨ ਦੇਖਦੇ ਜਾ ਕੇ ਖੁੱਲੀ ਆ ਜਾਂ ਨਹੀਂ ਖੁੱਲੀ ਹੁਣ, ਬਾਕੀ ਉੱਥੇ ਜਾ ਕੇ ਪਤਾ ਲੱਗੂਗਾ।
ਹਾਂਜੀ ਗਾਇਜ਼, ਹੁਣ ਆਪਾਂ ਜਾਣਦੇ ਹਾਂ ਸ਼ੋਪ ਤੇ ਆਪਣੀ ਤੇ। ਮੈਂ ਹੁਣੀ ਆਇਆ ਸੀਗਾ ਹਲੇ ਜਲੰਧਰੋਂ ਤੇ ਹੁਣ ਆਪਾਂ ਸ਼ੋਪ ਤੇ ਜਾਣਦੇ ਹਾਂ, ਜਾ ਕੇ ਦੇਖਦੇ ਹਾਂ ਸ਼ੋਪ ਤੇ ਕੀ ਹਿਸਾਬ ਕਿਤਾਬ ਆ, ਕੀ ਕਰਨ ਦੇ ਆ ਪ੍ਰਿਆਂਸ਼ੂ ਹੋਣੀ ਤੇ ਪ੍ਰੀਤਮ ਆ। ਪ੍ਰੀਤਮ ਵੀ ਇੱਧਰ ਹੀ ਹੋਣਾ ਆ, ਸਵੇਰ ਦਾ ਫੋਨ ਕਰਨ ਦੇ ਸੀਗੇ ਮੈਨੂੰ। ਤੇ ਬਾਕੀ ਦੇਖਦੇ ਆ ਆਪਾਂ ਕੀ ਮਾਹੌਲ ਚਾਲ ਆ ਬੰਦਾ। ਠੀਕ ਆ ਗਾਇਜ਼। ਹਾਂਜੀ ਗਾਇਜ਼, ਆਪਣੀ ਦੁਕਾਨ ਤੇ ਚੱਲ ਰਿਹਾ ਆ ਕੰਮ PVC ਦਾ, ਦੀਪਾ ਭਾਈ ਲੱਗਾ ਆ। ਭਾਜੀ ਕਿੱਦਾਂ ਇਹ ਟੌਰ ਕੱਢਦੇ ਹੋ?
ਅਰੇ ਸੱਟ।
ਇਹ ਆਪਣਾ ਹੈਗਾ ਬਰਥਡੇ ਬੋਏ ਦਾ।
ਜਨਮ ਦਿਨ।
ਇਹ ਮੁੰਡੇ ਦਾ ਆ ਜਨਮ ਦਿਨ।
ਪਰ ਪਾਰਟੀ ਪੂਟੀ ਨਹੀਂ ਮਿਲਣੀ ਹੈ, ਇਹ ਨਾ ਸੋਚ ਪਾਰਟੀ ਨਹੀਂ ਮਿਲਦੀ।
ਨਹੀਂ, ਪਾਰਟੀ ਕਰੂੰਗਾ, ਇਦਾਂ ਨਹੀਂ।
ਪਾਰਟੀ ਦੱਸ ਕਿੱਥੇ ਬੈਠਣਾ, ਚੱਲ।
ਗੱਲ ਕਰ ਤੂੰ ਸਾਡੇ। ਰੈਂਚੋ ਬਾਊ ਕਿੱਥੇ ਗਿਆ? ਚਾਹ ਲੈਣ ਹੈ? ਰੈਂਚੋ, ਕਸਟਮਰ ਆ ਗਏ, ਅਟੈਂਡ ਕਰ ਓਏ।
ਮੈਂ ਚੱਲਾਂ ਕੁਝ ਖਾ।
ਕਿੱਥੇ ਚੱਲਾਂ ਤੂੰ ਖਾਣ? ਕੁਰਸੀ ਨਾ ਤੋੜ ਦੇਵੀਂ। ਜੀ ਗਾਇਸ, ਦੇਖੋ ਰੈਂਚੋ ਹੋ ਗਿਆ ਪਾਗਲ, ਤੁਹਾਡੇ ਸਾਹਮਣੇ ਹੀ ਆ, ਤੁਹਾਨੂੰ ਮੈਂ ਦਿਖਾਉਣਾ ਆ, ਪਤਾ ਹੀ ਨਹੀਂ ਲੱਗਦਾ, ਤੁਹਾਨੂੰ ਦਿਖਾਉਣਾ ਮੈਂ।
ਮਸਤ ਮਲਾਈਆਂ ਤੇ ਬਾਬਾ ਚਿੱਟੀਆਂ ਕਲਾਈਆਂ ਦੇ।
ਮਹਾਵੀਰ ਭਾਈ ਵੀ ਲੱਗਾ ਕੰਮ ਤੇ, ਇੱਧਰ ਮੈਂ ਵੀ ਕੀਤਾ, ਇੱਥੇ ਮਾਤਾ ਕੰਮ ਕਰਦੀ ਪਈ ਆ। ਮੈਂ ਵੀ ਕੀਤਾ, ਨਾਲ ਸ਼ੌਂਕੀ ਭਾਈ ਵੀ ਲੱਗਾ। ਤੇ ਹੋਰ ਸਾਡੀ ਵੀਡੀਓ ਨਾਲ ਜੁੜੇ ਰਹੋ, ਆਪਾਂ ਤੁਹਾਨੂੰ ਦਿਖਾਉਣੇ ਬਾਕੀ ਦਾ ਵਲੋਗ ਠਹਿਰ ਕੇ।
ਸਾਬੀ ਭਾਈ ਤੋਂ ਲਿਆਉਂਦੇ ਥੋੜੀ ਕੋਈ ਜਾ ਕੇ। ਆਪਾਂ ਦੇ ਦੇ ਸਾਬੀ ਭਾਈ ਤੋਂ ਥੋੜੀ ਲੈਣੇ ਆ ਕੋਈ। ਥੋੜੀ ਨਾਲ ਗੱਲ ਬਣੂਗੀ।
ਦੇਖਦੇ ਹਾਂ ਆਪਾਂ ਹੁਣ। ਇਹ ਵਾਲੀਆਂ ਲਾਸਕਟਾਂ ਲਾਉਂਦੇ ਆ ਮੈਂ। ਆਹ ਵੇਖੋ, ਹੁਣ ਸਾਰੀਆਂ ਲੱਗ ਗਈਆਂ ਆ ਤੇ ਹੁਣ ਆਪਾਂ ਇਹ ਹਥੌੜੀ ਦੇ ਨਾਲ ਦੇਖਦੇ ਆ ਵਧੀਆ ਲੱਗਦੀਆਂ ਕਿ ਨਹੀਂ। ਉਹਨਾਂ ਸੱਟ ਨਹੀਂ ਲੱਗਦੀ ਸਹੀ ਤਰੀਕੇ ਨਾਲ, ਮੇਖ ਵਿੰਗੀ ਹੋ ਜਾਂਦੀ। ਜੀ ਗਾਇਜ਼, ਆਪਾਂ ਹੁਣ ਚੱਲਦੇ ਆ ਮੇਖਾਂ ਲੈਣ। ਇਹ ਮੇਖਾਂ ਜਿਹੜੀਆਂ ਨਾ, ਇਹ ਮੁੜੀ ਜਾਂਦੀਆਂ ਆ ਤੇ ਆਪਾਂ ਹੁਣ ਹਾਰਡਵੇਅਰ ਦੀ ਦੁਕਾਨ ਤੋਂ ਮੇਖਾਂ ਲੈ ਕੇ ਆਉਂਦੇ ਆ। ਤੁਰ ਕੇ ਮੈਂ ਜਾਂਦਿਆ ਆ। ਲੋ ਜੀ ਗਾਇਜ਼, ਆਪਾਂ ਹਾਰਡਵੇਅਰ ਦੀ ਦੁਕਾਨ ਤੇ ਪਹੁੰਚ ਗਏ ਆ।
Hello guys, hello.
ਉਹ ਪਿਊਸ਼ ਆ ਗਿਆ। ਪਿਊਸ਼, ਤੂੰ ਕਿੱਧਰੋਂ ਘੁੰਮਦਾ ਆਇਆ ਓਏ?
Hello guys. ਮੈਂ ਸਟੇਸ਼ਨ ਤੇ ਚੱਲਾ ਸੀ।
ਹਾਂ।
ਵਿਊ ਬਹੁਤ ਵਧੀਆ ਆਉਂਦਾ ਇੱਥੇ ਦਾ।
ਅੱਛਾ।
ਆਏ ਦਿਖਾਉਂਦੇ ਆ ਤੈਨੂੰ।
ਲੈ ਫੜ ਦੇ। ਹਾਂਜੀ ਗਾਇਜ਼, ਹੁਣ ਆਪਾਂ ਉਹ ਲਿਆਏ, ਮੇਖਾਂ ਲਿਆਏ ਆ, ਤਾਂ ਹੁਣ ਆਪਾਂ ਫੇਰ ਕੰਮ ਕਰਦੇ ਆ। ਤੇ ਪ੍ਰਿਯਾਂਸ਼ੂ ਹੋ ਗਿਆ ਆ ਫ੍ਰੀ ਕੰਮ ਕਰਕੇ, ਦੇਖੋ। ਤੇ ਮੈਂ ਹਲੇ ਤੱਕ ਕੰਮ ਕਰਦਾ। ਠੀਕ ਆ ਗਾਇਜ਼, ਬਾਕੀ ਤੁਸੀਂ ਸਾਡੀ ਵੀਡੀਓ ਨਾਲ ਜੁੜੇ ਰਹੋ ਵਲੌਗ ਵੇਖਣ ਲਈ ਸਾਡਾ।
ਓਏ।
ਚੋਰੀ ਚੋਰੀ ਅੰਦਰ ਖਾਂਦਾ ਸੀ ਭੁਜੀਆ, ਮੈਂ ਫੜ ਲਿਆ। ਮੈਂ ਬਾਹਰ ਕੰਮ ਲੱਗਾ ਆ, ਇਹ ਮਸਤੀ ਦੇ ਵਿੱਚ ਅੰਦਰ ਭੁਜੀਆ ਇਕੱਲਾ ਹੀ ਖਾਣ ਡਿਆ। ਚੰਗੀ ਗੱਲ ਨਹੀਂ ਤੇਰੇ ਲਈ ਹੈਗੀ ਕਾਕਾ ਇਹ ਬੱਚਾ। ਨੋ ਨੋ, ਇਹ ਕੰਮ ਨਹੀਂ ਕਰਨਾ ਚਾਹੀਦਾ।
ਮਾਜਾ ਪੀ ਲਿਆ ਹੈਗਾ।
ਨਾਲੇ ਮਾਝਾ ਵੀ ਮੇਰਾ ਪਿਆ ਆ ਬਾਹਰ, ਹੈਂ? ਤੇ ਹੁਣ ਭੁਜੀਆ ਇਕੱਲਾ ਇੱਥੇ ਅੰਦਰ ਖਾਣ ਡਿਆ ਆ। ਮਾੜੀ ਗੱਲ ਆ ਤੇਰੇ ਲਈ। ਚੋਰੀ ਚੋਰੀ ਮੇਰੇ ਤੋਂ ਭੁਜੀਆ ਖਾਣ ਡਿਆ ਸੀ, ਮੈਂ ਫੜ ਲਿਆ ਆਣ ਕੇ। ਇੱਕ ਬਾਹਰ ਮੇਰਾ ਮਾਝਾ ਪਿਆ ਆ, ਹੈਂ? ਤੇ ਇੱਕ ਅੰਦਰ ਚੋਰੀ ਚੋਰੀ ਭੁਜੀਆ ਖਾਣ ਡਿਆ ਆ। ਚੰਗੀ ਗੱਲ ਆ ਇਹ ਲਈ? ਪੁੱਛਿਓ ਤਾਂ ਤੋਂ ਹੀ ਹਨਾ, ਮਾੜੀ ਗੱਲ ਆ ਪ੍ਰਿਯਾਂਸ਼ੂ, ਇਦਾਂ ਨਹੀਂ ਕਰਨੀ ਚਾਹੀਦੀ ਯਾਰ। ਭਰਾ ਤੇਰਾ ਮਾਮਾ ਤੈਨੂੰ ਬਾਹਰ ਕੰਮ ਲੱਗਾ ਭਰਾ ਤੇਰਾ, ਤਾਂ ਤੂੰ ਦੇਖ ਲੈ ਇੱਥੇ ਮਜ਼ੇ ਨਾਲ ਖਾਣ ਡਿਆ ਭੁਜੀਆ ਇਕੱਲਾ।
ਇਦਾਂ ਹੀ ਆ।
ਚੱਲ ਕੋਈ ਨਹੀਂ, ਸਾਡਾ ਵੀ ਟਾਈਮ ਆਊਗਾ।
ਔਰ 999 ਪਲੱਸ ਆਪਣਾ।
ਕੋਈ ਨਹੀਂ, ਸਾਡਾ ਵੀ ਟਾਈਮ ਆਊਗਾ ਕਿਸੇ ਦਿਨ। ਚਲੋ ਕੋਈ ਨਹੀਂ ਗਾਇਜ਼, ਬਾਕੀ ਤੁਸੀਂ ਸਾਡੇ ਬਲੌਗ ਨਾਲ ਜੁੜੇ ਰਹੋ, ਠੀਕ ਆ ਜੀ, ਐਂਡ ਤੱਕ ਜ਼ਰੂਰ ਦੇਖਿਓ। ਹਾਂਜੀ ਗਾਇਜ਼, ਜਿਵੇਂ ਕਿ ਤੁਹਾਨੂੰ ਪਤਾ ਹੀ ਆ ਕਿ ਆਪਾਂ ਹੁਣ ਫੋਨ ਲਿਆਂਦਾ ਸੀ ਨਵਾਂ 11 ਆਈਫੋਨ, ਤੇ ਉਹਦੇ ਵਿੱਚ ਬਲੌਗ ਅੱਜ ਦਾ ਤਿਆਰ ਕਰਨਾ ਆਪਾਂ। ਠੀਕ ਆ ਗਾਇਜ਼, ਤੇ ਬਾਕੀ ਪ੍ਰਿਯਾਂਸ਼ੂ ਪਤਾ ਨਹੀਂ ਹੁਣ ਕਿੱਧਰ ਗਿਆ ਆ। ਦੇਖੋ, ਚਾਰਜਰ ਲੈਣ ਘੱਲਿਆ ਸੀਗਾ, ਆਇਆ ਕਿ ਨਹੀਂ ਹਲੇ। ਵੈਸੇ ਬਾਹਰ ਦੇਖਦਾ, ਆਇਆ ਤਾਂ ਨਹੀਂ ਹੈਗਾ, ਪਤਾ ਨਹੀਂ ਕਦੋਂ ਨੂੰ ਆਉਣਾ ਆ। ਉਹ ਅੱਛਾ, ਮੋਟਰਸਾਈਕਲ ਲੈ ਗਿਆ ਤੇ ਮੋਟਰਸਾਈਕਲ ਘਰੇ ਖੜਾ ਕਰਨ ਗਿਆ ਮੇਰੇ ਹਿਸਾਬ ਨਾਲ। ਚਾਰਜਰ ਕਿਹਾ ਸੀ ਉੱਧਰ, ਉੱਧਰ ਦੇਖਦੇ ਆ, ਲਿਆਉਂਗਾ ਤਾਂ ਠੀਕ ਆ, ਚਾਰਜ ਕਰ ਲਾਂਗੇ, ਫਿਰ ਰਾਤ ਨੂੰ ਚਲਾ ਲਾਂਗੇ, ਨਹੀਂ ਤਾਂ ਫਿਰ ਤੁਹਾਨੂੰ ਪਤਾ ਹੀ ਆ, ਫਿਰ ਡੈਡ ਹੀ ਪਿਆ ਰਹੂੰਗਾ ਫੋਨ। ਬਾਕੀ ਤੁਹਾਨੂੰ ਚੈਨਲ ਆਪਣੇ ਦਾ ਪਤਾ ਹੀ ਆ, PB08 daily vlog channel ਆਪਣੇ ਨੂੰ ਸਬਸਕ੍ਰਾਈਬ ਕਰ ਲਓ ਸਾਰੇ ਜਾਣੇ। ਜਿਹਨੇ ਭਰਾਵਾਂ ਨੇ ਨਹੀਂ ਕੀਤਾ, ਉਹ ਵੀ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਜਿਹੜੇ ਭਰਾ ਆਪਣੇ ਨਵੇਂ ਜੁੜਦੇ ਆ। ਤੇ ਆਪਣੇ ਪ੍ਰਿੰਸ ਭਾਜੀ ਹੁਣੀ ਖੜੇ ਆ, ਭਾਜੀ ਹੁਣੀ ਚੱਲੇ ਆ। ਭਾਜੀ ਆ ਤੇ ਨਾਲ ਹੈਗਾ ਇੱਕ ਹੋਰ ਭਾਜੀ, ਉਹਦਾ ਆਪਾਂ ਨੂੰ ਨਾਂ ਨਹੀਂ ਪਤਾ, ਬਲਜੀਤ ਤਾਂ ਨਹੀਂ। ਭਾਜੀ ਹੁਣੀ ਵੇਟ ਕਰਨ ਦੇ ਆ ਮੋਹਿਤ ਭਾਜੀ ਦੀ।
ਵੀ ਨਿਆਣੇ ਆ, ਠੀਕ ਹੈ ਨਾ? ਤੈਨੂੰ ਦੱਸਤਾ ਮੈਂ, ਬਦਮਾਸ਼ੀਆਂ ਤੁਸੀਂ ਹਲੇ ਬਦਮਾਸ਼ੀਆਂ ਹੀ ਕਰਦੇ ਤਾਂ ਹੀ ਤੁਸੀਂ ਹਲੇ ਨਿਆਣੇ ਆ, ਠੀਕ ਹੈ ਨਾ? ਬੰਦੂਕ ਇੱਥੇ ਲੈ ਕੇ ਤੁਰਦੇ ਅਸੀਂ, ਇੱਥੇ ਡੱਬ ਨਾਲ ਲਾ ਕੇ ਤੁਰਦੇ ਆ, ਕੋਈ ਕਹਿ ਸਕਦਾ? ਔਰ ਆਪਣਾ ਔਰ 9999999 ਪਲੱਸ ਚੱਲਦਾ। ਹਨਾ ਭਾਜੀ?
ਗੋਲੀਆਂ ਤੁਸੀਂ ਕਹਿੰਦਾ ਹੱਥ ਨਾਲ ਚਲਾਉਣੀਆਂ।
ਲੈ ਕੇ ਜਾਊਂਗਾ, ਗੋਲ ਗੱਪੇ ਵਾਲੀ ਦੀ ਰੇੜੀ ਖੜੀ ਕਰ ਦੂੰਗਾ, ਠੀਕ ਹੈ ਨਾ?
ਹਾਂ ਜਾ,
ਉਹਨੇ ਕਹਿਣਾ ਚੱਲ ਜਾ ਇੱਥੋਂ।
ਪਿਸਤਲ ਨੂੰ ਦਿਖਾ ਕੇ ਤੂੰ ਕਹ ਗੋਲ ਗੱਪੇ ਪਏ।
ਪੈ ਹੈਗੇ, ਪੈ ਹੈਗੇ, ਪੈ ਹੈਗੇ।
ਲੋ ਜੀ ਗਾਇਸ, ਗੱਡੀ ਦੇ ਵਿੱਚੋਂ ਆਪਾਂ ਕੱਢਤੀ ਬੇਸ, ਦੇਖੋ ਚੈੱਕ ਕਰੋ ਤੁਸੀਂ, ਇੱਕ ਸਾਈਡ ਦੀ ਖਲਾਰੀ ਦਿੱਤੀ ਆ ਧਮਾਲ ਜਿਆਦੀ ਪਾ ਕੇ। ਬੇਸ ਦੇਖੋ ਗੱਡੀ ਆ ਤੇ ਚਾਰ ਨਾਲ ਸਪੀਕਰ ਆ ਲੱਗੇ, ਉਹ ਚਾਰ ਸਪੀਕਰ ਆ ਤੇ ਬੇਸ ਕਿੰਨੀ ਇਹਦੀ ਵੱਜਦੀ ਆ, ਗੂੰ ਗੂੰ ਕਰਦੀ ਰਹਿੰਦੀ। ਤੇ ਆਪਣੇ ਦੀਪੇ ਭਾਜੀ ਹੁਣੀ ਆ ਗਏ ਆ ਡਿਊਟੀ ਤੋਂ। ਦੀਪੇ ਭਾਜੀ ਦੇ ਡੈਡੀ ਹੁਣੀ ਆ। ਇਹ ਪਤਾ ਨਹੀਂ ਕੀ ਜੱਬਲੀਆਂ ਮਾਰੀ ਜਾਂਦਾ ਐਵੇਂ।
ਹੈ ਗੋਲ ਗੱਪੇ ਖਾ ਕੇ ਆਈ, ਹੈ ਗੋਲ ਗੱਪੇ ਖਾ ਕੇ ਆਈ, ਉਹਨੂੰ ਵੀ ਦੱਸੀਏ।
0 ਪੁਆਇੰਟ। ਮੰਮਾ ਤੇਰੇ ਸਲਾਬੇ ਆ ਪਟਾਕੇ, ਗੋਲੀਆਂ ਸੱਚ, ਗੋਲੀਆਂ ਸਲਾਬੀਆਂ ਗੋਲੀਆਂ।
ਗਲਤ ਨਹੀਂ ਬੋਲਣਾ, ਠੀਕ ਆ ਨਾ? ਤੈਨੂੰ ਮੈਂ ਦੱਸਦਾ।
ਛੋਟੇ ਹੁੰਦੇ ਆਪਾਂ ਇਹ ਉਹ ਪਿਸਤੌਲ ਦੇ ਵਿੱਚ ਪਾ ਕੇ ਪਟਾਕੇ ਚਲਾਏ ਤੇ ਮੂਹਰੇ ਛੁੱਲੀ ਜਿਹੀ ਪੈਂਦੀ ਹੁੰਦੀ ਸੀਗੀ ਤੇ ਦੀਵਾਲੀ ਵਾਲੇ ਦਿਨ ਬੜੇ ਚਲਾਉਣੇ ਆ।
ਨਹੀਂ ਪਰੀ ਮਾੜਾ ਜਿਹਾ ਤੂੰ ਦੇਖੇ ਨੀ ਗੋਲ ਗੱਪੇ ਨੂੰ?
ਇਹ ਪਿਸਤੌਲ ਹੁੰਦਾ ਹੈਗਾ, ਬਹੁਤ ਛੋਟੇ ਹੁੰਦਿਆਂ ਨੇ ਇਹ ਚਲਾਇਆ ਪਿਸਤੌਲ। ਨਾਲੇ ਆ ਮੂਹਰੇ ਛੁੱਲੀਆਂ ਜਿਹੀਆਂ ਪੈਂਦੀਆਂ ਹੁੰਦੀਆਂ ਸ਼ੂ ਕਰਕੇ ਤਾਂ।
ਓਹੋ, ਮੈਂ ਦੇਖੀ ਭਾਈ ਨਾਲ ਔਖਾ ਭਾਈ ਨੂੰ ਦੇਖ
ਲੋ ਜੀ ਗਾਇਸ, ਆਪਾਂ ਲੱਗੇ ਗੋਲ ਗੱਪੇ ਖਾਣ ਹੁਣ। ਇੱਕ ਅੱਧਾ ਖਾਣਾ ਮੈਂ ਬਸ।
ਲਾ ਮੂੰਹ ਅੱਡ।
ਗੋਲ ਗੱਪੇ ਬਹੁਤ ਸਵਾਦ ਬਣਾਉਂਦਾ ਭਾਜੀ, ਬਹੁਤ ਮਸ਼ਹੂਰ ਆ ਭਾਈ ਦਾ ਨਾਮ, ਬਹੁਤ ਚੱਲਦਾ ਭੋਪਰ ਦੇ ਵਿੱਚ ਗੋਲ ਗੱਪਿਆਂ ਦੇ।
ਕ੍ਰਿਸ਼ਨਾ ਗੋਲ ਗੱਪੇ ਬਹੁਤ ਘੈਂਟ ਤੇ ਬਹੁਤ ਸਵਾਦ, ਵੈਰੀ ਨਾਈਸ। ਚੀਜ਼ ਬਣਾਉਂਦਾ ਭਾਜੀ। ਜਿਹੜਾ ਤੂੰ ਚੋਰੀ ਚੋਰੀ ਖਾਨਾ, ਹੁਣ ਤਾਂ ਵੀਡੀਓ ਤੇਰੀ ਬਣਾ ਲਈ ਆਪਾਂ। ਚੱਲ ਆ ਜਾ ਯਾਰ ਪ੍ਰਿਯੰਸ਼ੂ।
ਠੀਕ ਆ ਨਾ?
ਆ ਲੈ। ਬਾਕੀ ਗਾਇਸ, ਸਾਡੀ ਵੀਡੀਓ ਨਾਲ ਜੁੜੇ ਰਿਹਾ ਕਰੋ ਵਲੋਗ ਸਾਡਾ ਵੇਖਣ ਲਈ। PB08 daily vlog.
ਜਿਸ ਚੀਜ਼
ਉਹ ਵੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਜਰੂਰ, ਠੀਕ ਆ। PB08 daily vlog channel ਆਪਣਾ, ਠੀਕ ਆ ਜੀ। ਤੇ ਬਾਕੀ ਦਾ ਵਲੋਗ ਆਪਾਂ ਕੱਲ੍ਹ ਦਿਖਾਵਾਂਗੇ ਤੁਹਾਨੂੰ, ਬਾਕੀ ਦਾ ਵਲੋਗ ਆਪਾਂ ਕੱਲ੍ਹ ਦਿਖਾਵਾਂਗੇ। PB08 daily vlog channel ਨੂੰ ਸਬਸਕ੍ਰਾਈਬ ਕਰ ਲਓ, ਠੀਕ ਆ ਗਾਇਜ਼। Thank you, ਧੰਨਵਾਦ ਜੀ।